ਬੀਤੇ ਦਿਨੀ ਬਠਿੰਡਾ ਦੇ ਰਾਮਪੁਰਾ ਦੇ ਪਿੰਡ ਬੱਲੋਂ ਦਾ ਕਿਸਾਨ ਸ਼ੁਭਕਰਨ ਸਿੰਘ ਮਾਰਿਆ ਗਿਆ ਸੀ, ਸਿਰ ਦੇ ਵਿੱਚ ਗੋਲੀ ਵੱਜੀ ਸੀ ਪੁਲਿਸ ਦੀ। ਤਾਂ ਹੁਣ ਪਰਿਵਾਰ ਨੇ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਨਾਲ ਹੀ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਸ਼ੁਭਕਰਨ ਮਹਿਜ਼ ਇੱਕੀ ਸਾਲਾਂ ਦਾ ਸੀ ਤੇ ਕਿਸਾਨੀ ਧਰਨੇ ਦੇ ਵਿੱਚ ਗਿਆ ਸੀ। ਕਰੀਬ ਸਿਰਫ ਤਿੰਨ ਏਕੜ ਜ਼ਮੀਨ ਦਾ ਮਾਲਕ ਸੀ ਸ਼ੁਭਕਰਨ ਸਿੰਘ। ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਵੀ ਮੰਗ ਕੀਤੀ ਹੈ। ਨਾਲ ਲਿਖਿਆ ਕਿ ਲਿਖਤੀ ਰੂਪ ਦੇ ਵਿੱਚ ਮੰਗਾਂ ਨਾ ਮੰਨੇ ਜਾਣ ਤੱਕ ਸੰਸਕਾਰ ਹੈ ਜਿਹੜਾ ਪਰਿਵਾਰ ਨਹੀਂ ਕਰੇਗਾ। ਪਰਿਵਾਰ ਨੂੰ ਮਿਲਣ ਪਹੁੰਚੇ ਐਸਡੀਐਮ ਨੇ ਮਦਦ ਦਾ ਭਰੋਸਾ ਦਿੱਤਾ ਹੈ। ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਮਦਦ ਦਾ ਭਰੋਸਾ ਜਿਹੜਾ ਉਹ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ
ਮੰਨ ਲਾ ਪ੍ਰਸ਼ਾਸਨ ਨਾਲ ਸਾਡੀ ਕੋਈ ਮਤਲਬ ਜਿਹੜੀ ਕਮਿਟਮੈਂਟ ਹੁੰਦੀ ਹੈ, ਅਸੀਂ ਉਹ ਤਾਂ ਕਹਿੰਦੇ ਵੀ ਸਾ- ਜਿਹੜਾ ਵੀ ਕੁਝ ਕਰਨਾ ਸੀ ਉਹ ਅਸੀਂ ਮਤਲਬ ਲਿਖਤੀ ਰੂਪ 'ਚ, ਅਸੀਂ ਮੰਨ ਲਾ ਕਿਸੇ ਦੇ ਭਰੋਸੇ 'ਚ ਨਹੀਂ, ਵੀ ਗੱਲਾਂ 'ਚ ਨਹੀਂ ਆਉਣਾ ਚਾਹ ਵੀ ਉਹ ਹੋਣਾ ਚਾਹੁੰਦੇ, ਵੀ ਜੋ ਵੀ ਮੰਨ ਲਾ ਕਾਰਵਾਈ ਆ ਉਹ ਸੰਸਕਾਰ ਤੋਂ ਅਸੀਂ ਸਾਰਾ ਕੁਝ ਪਹਿਲਾਂ ਉਹਦੀ ਮੰਗ ਕਰਦੇ ਹਾਂ।
ਅਸੀਂ ਤਾਂ ਮੰਗ ਜੀ ਪਰਿਵਾਰ ਬੜੀਆਂ ਉੱਤੇ ਇਹੀ ਹੈ ਵੀ ਸਾਡਾ ਇਹ ਜਿਹੜਾ ਨੌਜਵਾਨ ਗਿਆ ਸੀ, ਮੇਰਾ ਭਤੀਜਾ, ਇਹ ਕਿਸਾਨੀ ਤੇ ਲੋਕਾਂ ਦੀਆਂ ਹੱਕਾਂ ਦੀ ਮੰਗ ਕਰਨ ਗਿਆ ਸੀ। ਇਸ ਕਰਕੇ ਇਹਨੂੰ ਲੋਕ ਸ਼ਹੀਦ ਕਰਾਰ ਦਿੱਤਾ ਜਾਵੇ ਤੇ ਉਹਦੇ ਹਿਸਾਬ ਨਾਲ ਹੀ ਜੋ ਆਪਾਂ ਸ਼ਹੀਦਾਂ ਨੂੰ ਇਹ ਅਮ, ਜਿਵੇਂ ਆਪਣੇ ਨੌਜਵਾਨਾਂ ਨੂੰ, ਜਵਾਨਾਂ ਨੂੰ, ਅਮ, ਇਹਦੇ ਮਿਲਟਰੀ ਵਾਲਿਆਂ ਨੂੰ ਆਉਂਦਾ ਹੈ, ਉਸ ਤੱਕ ਇਹਨੂੰ ਜਿਹੜੀ ਸਹਾਇਤਾ ਹੈ ਉਹ ਪੰਜਾਬ ਸਰਕਾਰ ਬਣੀ ਉਹ ਕਰੀ ਜਾਵੇ।
ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਮੰਗਾਂ ਲਿਖਤੀ ਰੂਪ ਦੇ ਵਿੱਚ ਨਹੀਂ ਮੰਨ ਲਈਆਂ ਜਾਂਦੀਆਂ, ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ, ਤਦ ਤੱਕ ਪਰਿਵਾਰ ਸੰਸਕਾਰ ਨਹੀਂ ਕਰੇਗਾ। ਪਰਿਵਾਰ ਦੇ ਇੱਕ ਮੈਂਬਰ ਲਈ ਨੌਕਰੀ ਤੇ ਕਰਜ਼ ਮੁਆਫੀ ਦੀ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ। ਪਰਿਵਾਰ ਨੂੰ ਮਿਲਣ ਪਹੁੰਚੇ ਐਸਡੀਐਮ ਨੇ ਮਦਦ ਦਾ ਭਰੋਸਾ ਦਿੱਤਾ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪ੍ਰਸ਼ਾਸਨਿਕ ਸਿਵਲ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦੇ ਹੋਏ। ਸਹਿਯੋਗੀ ਕੁਲਬੀਰ ਬੀਰਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕੁਲਬੀਰ, ਕੀ ਕੁਝ ਜਾਣਕਾਰੀ ਹੈ? ਮੇਰੀ ਆਵਾਜ਼ ਮਿਲ ਪਾ ਰਹੀ ਹੈ ਕੁਲਬੀਰ? ਤਾਂ ਸਹਿਯੋਗੀ ਕੁਲਬੀਰ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਤਾਂ ਜੋ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਕਿਸਾਨ ਸ਼ੁਭਕਰਨ ਦੇ ਪਰਿਵਾਰ ਨੇ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਪਰਿਵਾਰ ਦੇ ਲਈ ਪਰਿਵਾਰ ਦੇ ਇੱਕ ਮੈਂਬਰ ਦੇ ਲਈ ਸਰਕਾਰੀ ਨੌਕਰੀ ਤੇ ਕਰਜ਼ ਮਾਫੀ ਦੀ ਮੰਗ ਕੀਤੀ ਗਈ ਹੈ। ਲਿਖਤੀ ਰੂਪ ਦੇ ਵਿੱਚ ਮੰਗਾਂ ਨਾ ਮੰਨੇ ਜਾਣ ਤੱਕ ਸੰਸਕਾਰ ਪਰਿਵਾਰ ਨਹੀਂ ਕਰੇਗਾ। ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਵੀ ਮੰਗ ਕੀਤੀ ਹੈ। ਪਰਿਵਾਰ ਨੂੰ ਮਿਲਣ ਪਹੁੰਚੇ ਐਸਡੀਐਮ ਦੇ ਵੱਲੋਂ ਮਦਦ ਦਾ ਭਰੋਸਾ ਦਿੱਤਾ ਗਿਆ ਹੈ।
ਇਹ ਉਹੀ ਕਿਸਾਨ, ਨੌਜਵਾਨ ਕਿਸਾਨ ਦੀ ਫੋਟੋ ਹੈ ਜੋ ਬੀਤੇ ਦਿਨੀ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ। ਹੁਣ ਤੱਕ ਪੰਜ ਕਿਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਪੁਲਿਸ ਦੇ ਅਧਿਕਾਰੀ ਪਹੁੰਚੇ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਨੇ। ਗੱਲ ਪਰਿਵਾਰ ਦੇ ਨਾਲ ਕੀਤੀ ਜਾ ਰਹੀ ਹੈ। ਸਿਰ ਦੇ ਵਿੱਚ ਗੋਲੀ ਮਾਰੀ ਗਈ ਇਸ ਦੇ ਹਰਿਆਣਾ ਪੁਲਿਸ ਦੇ ਵੱਲੋਂ ਖਨੌਰੀ ਬਾਰਡਰ ਤੇ, ਜਿਸ ਦੇ ਚੱਲਦਿਆਂ ਥਾਂ ਹੀ ਇਸ ਨੇ ਦਮ ਤੋੜ ਦਿੱਤਾ। ਗਰੀਬ ਪਰਿਵਾਰ ਨਾਲ ਸੰਬੰਧਿਤ ਸਿਰਫ ਤਿੰਨ ਏਕੜ ਜ਼ਮੀਨ ਹੈ ਇਹਨਾਂ ਦੇ ਕੋਲੇ। ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਘਰ ਦੇ ਹਾਲਾਤ ਵੀ ਕੋਈ ਬਹੁਤੇ ਠੀਕ ਵਿਖਾਈ ਨਹੀਂ ਦੇ ਰਹੇ, ਤਸਵੀਰਾਂ ਵੀ ਅਸੀਂ ਦੇਖ ਪਾ ਰਹੇ ਹਾਂ। ਤਾਂ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਗਈ ਹੈ। ਲਗਾਤਾਰ ਸਰਹੱਦਾਂ ਤੇ ਕਿਸਾਨ ਬੈਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਪੂਰਾ ਕਰਨ ਲਈ। ਸਿਹਤ ਮੰਤਰੀ ਬਲਵੀਰ ਸਿੰਘ ਨੇ ਇਸ ਨੂੰ ਲੈ ਕੇ ਦੁੱਖ ਦਾ ਪ੍ਰਗਟਾਵਾ ਕੀਤਾ, ਸੁਣ ਲੈਂਦੇ ਹਾਂ।
ਔਰ ਬਾਕੀਆਂ ਦੇ ਨਾਲ ਵੀ ਇੱਦਾਂ ਹੀ ਆ, ਜਿਹੜੇ ਸ਼ੁਭਕਰਨ ਦੀ ਜਿਹੜੀ ਡੈਥ ਵੀ ਹੋਈ ਆ ਜੀ, ਉਹਦੇ ਵਿੱਚ ਵੀ ਉਹਦੇ ਸਿਰ ਦੇ ਪਿੱਛੇ ਗੋਲੀ ਲੱਗੀ ਆ। That means ਕਿ ਉਹ ਬੈਰੀਅਰ ਤੋੜਨ ਨਹੀਂ ਜਾ ਰਿਹਾ ਸੀ, ਉਹ ਵਾਪਸ ਆ ਰਹੇ ਸੀ ਬੱਚੇ। ਤੇ ਇਹ ਜਿਹੜੀ ਅਨਪ੍ਰੋਵੋਕਡ ਵਾਇਲੈਂਸ, ਇਹ ਮਤਲਬ ਬਹੁਤ ਹੀ ਦੁਖਦਾਈ ਆ। ਮੇਰੇ ਮੇਰੀ ਸਾਰੀ ਹਮਦਰਦੀ, ਮੇਰੀ ਜਿਹੜਾ ਸਨੇਹ ਆ ਉਹ ਉਹਨਾਂ ਦੇ ਪਰਿਵਾਰ ਵਾਸਤੇ ਆ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀ, ਮਾਂ ਪਿਓ ਦਾ ਇਕੱਲਾ ਪੁੱਤ ਸੀਗਾ, ਤੇ ਉਹਨਾਂ ਦੇ ਘਰ ਦੇ ਵਿੱਚ ਤੇ ਕਹਿਰ ਵਰਤ ਗਿਆ ਨਾ ਜੀ। ਇਹ ਅੱਤਿਆਚਾਰ ਹੈ ਜੀ, ਇਹ ਮਤਲਬ ਜੁਰਮ ਹੈ ਬਹੁਤ ਵੱਡਾ ਜਿਹੜਾ ਹਰਿਆਣਾ ਸਰਕਾਰ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਔਰ ਆਪਣਾ ਜਿਹੜਾ ਪੀਸਫੁਲ ਪ੍ਰੋਟੈਸਟ ਹੈ, ਇਹਦਾ ਇਹਦਾ ਰਾਈਟ ਹੈ, ਸੰਵਿਧਾਨ ਇਹਦਾ ਹੱਕ ਦਿੰਦਾ ਜੀ ਇਹਦਾ ਮਤਲਬ ਨਾ।